ਗ੍ਰੰਥੀ ਪਿੰਡ ਖਿਆਲਾ ਕਲਾਂ ਦੇ ਗਿਆਨੀ ਆਪਣੇ ਨਾਲ ਨੇ। ਗ੍ਰੰਥੀ ਸਾਹਿਬ ਦੱਸਣਗੇ ਸਾਰਾ। ਦੱਸੋ ਬਾਬਾ ਜੀ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਸਾਰਿਆਂ ਦੀ ਫੋਟੋ ਆ ਜਾ ਬਾਈ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਖਿਆਲਾ ਕਲਾਂ, ਜ਼ਿਲ੍ਹਾ ਮਾਨਸਾ, ਸਮੂਹ ਸੰਗਤ ਵੱਲੋਂ, ਨਗਰ ਨਿਵਾਸੀਆਂ ਵੱਲੋਂ ਜੋ ਹੜ੍ਹ ਪੀੜਤਾਂ ਵਾਸਤੇ ਰਾਹਤ ਸਮੱਗਰੀ ਇਕੱਠੀ ਕੀਤੀ ਗਈ ਹੈ, ਸਾਰੇ ਨੌਜਵਾਨਾਂ ਵੱਲੋਂ ਕਈ ਟਰਾਲੀਆਂ ਰਾਸ਼ਨ ਦੀਆਂ ਇਕੱਠੀਆਂ ਕੀਤੀਆਂ ਗਈਆਂ ਨੇ, ਜੋ ਗੁਰਦੁਆਰਾ ਬੀਰੀ ਸਾਹਿਬ ਤੋਂ ਇਹ ਰਾਸ਼ਨ ਇਕੱਠਾ ਕਰਕੇ ਹੜ੍ਹ ਪੀੜਤਾਂ ਦੀ ਮਦਦ ਵਾਸਤੇ ਲਿਜਾਇਆ ਜਾਵੇਗਾ। ਜਿਹੜੇ ਲੋੜਵੰਦ ਹਨ, ਉਹਨਾਂ ਦੇ ਵਿੱਚ ਇਹ ਰਾਸ਼ਨ ਵੰਡਿਆ ਜਾਵੇਗਾ। ਸੋ ਪਿੰਡ ਵੱਲੋਂ ਹੜ੍ਹ ਪੀੜਤਾਂ ਵਾਸਤੇ ਹਰ ਪ੍ਰਕਾਰ ਦੀ ਉਹਨਾਂ ਦੀ ਸਹਾਇਤਾ ਕੀਤੀ ਜਾਵੇਗੀ। ਜਿਨ੍ਹਾਂ ਨੂੰ ਰਾਸ਼ਨ ਦੀ ਲੋੜ ਹੈ, ਉਹਨਾਂ ਨੂੰ ਰਾਸ਼ਨ ਦਿੱਤਾ ਜਾਵੇਗਾ। ਜਿਨ੍ਹਾਂ ਨੂੰ ਮਾਇਆ ਦੀ ਲੋੜ ਹੈ, ਉਹਨਾਂ ਨੂੰ ਮਾਇਆ ਦਿੱਤੀ ਜਾਵੇਗੀ। ਜਿਨ੍ਹਾਂ ਨੂੰ ਤੇਲ ਦੀ ਲੋੜ ਹੈ, ਉਹਨਾਂ ਵਾਸਤੇ ਤੇਲ ਦੀ ਸੇਵਾ ਕੀਤੀ ਜਾਵੇਗੀ। ਬਾਕੀ ਜੋ ਪਸ਼ੂਆਂ ਵਾਸਤੇ ਹਰਾ ਚਾਰਾ, ਤੂੜੀ, ਜੋ ਵੀ ਲੋੜ ਹੈ, ਉਹ ਸਾਰੇ ਪਿੰਡ ਵੱਲੋਂ, ਤਿੰਨੇ ਨਗਰਾਂ ਦੇ ਵੱਲੋਂ ਵੱਧ ਤੋਂ ਵੱਧ ਸੇਵਾ ਕੀਤੀ ਜਾਵੇਗੀ। ਸੋ ਜਿਨ੍ਹਾਂ ਨੂੰ ਇਸ ਰਾਸ਼ਨ ਦੀ ਲੋੜ ਹੋਵੇ, ਉਹ ਸਾਡੇ ਨਾਲ ਸੰਪਰਕ ਵੀ ਕਰ ਸਕਦੇ ਨੇ। ਜਿਨ੍ਹਾਂ ਨੂੰ ਕੋਈ ਵੱਧ ਲੋੜ ਹੁੰਦੀ ਹੈ, ਕਈ ਵਾਰੀ ਲੋੜਵੰਦ ਹੁੰਦੇ ਹਨ, ਤਾਂ ਉਹ ਸਾਡੇ ਨਾਲ ਇਸ ਨੰਬਰ ਤੇ ਸੰਪਰਕ ਵੀ ਕਰ ਸਕਦੇ ਆ। ਸੋ ਸਾਰੇ ਨੌਜਵਾਨਾਂ ਦਾ ਬਹੁਤ ਬਹੁਤ ਧੰਨਵਾਦ, ਨਗਰ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਅੱਗੇ ਲੱਗ ਕੇ ਇਹ ਸੇਵਾ ਇਕੱਠੀ ਕੀਤੀ ਹੈ। ਜੋ ਨੰਬਰ ਆ ਉਹ ਸਕਰੀਨ ਦੇ ਉੱਪਰ ਆਵੇਗਾ, ਉਸ ਨੰਬਰ ਦੇ ਉੱਪਰ ਤੁਸੀਂ ਸੰਪਰਕ ਕਰਨਾ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਤੂੜੀ ਦੀ ਸੇਵਾ ਚੱਲ ਰਹੀ ਆ ਬਈ ਹੜ੍ਹ ਪੀੜਤਾਂ ਵਾਸਤੇ, ਉੱਥੇ ਡੰਗਰਾਂ ਵਾਸਤੇ ਤੂੜੀ ਦੀ ਬਹੁਤ ਜ਼ਿਆਦਾ ਲੋੜ ਹੈ। ਉਹਦਾ ਕਰਕੇ ਆ ਨੌਜਵਾਨ ਮੁੰਡੇ ਆ ਤੂੜੀ ਭਰ ਰਹੇ ਆ ਇੱਥੋਂ।
ਇਹ ਤੇਰੀ ਵੀਡੀਓ ਬਣਾਈ ਲੈ ਫੜਾ।
ਵੀਡੀਓ ਤਾਂ ਐ ਸੇਵਾ ਤਾਂ ਚਲੋ ਕਰੀ ਜਾਂਦੇ ਆ ਸਾਰੀ ਦੁਨੀਆ।
ਮੁੰਡੇ ਨੇ ਵੀ ਸੇਵਾ ਕੀਤੀ। ਆ ਵੀਰ ਨੇ ਬਾਈ ਸੇਵਾ ਕੀਤੀ ਹੈ ਤੂੜੀ ਦੀ ਸਾਰੀ। ਆ ਮੁੰਡੇ ਲੱਗੇ ਹੋਏ ਨੌਜਵਾਨ ਸਾਰੇ ਤੇ ਬਹੁਤ ਮਿਹਨਤ ਉਪਰਾਲਾ ਸਾਰੇ ਲੱਗਿਆ, ਏਕਾ ਸਹਿਯੋਗ ਆ ਸਾਰਿਆਂ ਦਾ।
ਨੌਜਵਾਨ ਮੁੰਡੇ।
ਉਹ ਮੁੰਡੇ ਉਧਰ ਗੱਲਾਂ ਕਰ ਰਹੇ ਆ, ਉਹਨਾਂ ਨੂੰ ਐ ਵੀ
ਵੱਧ ਤੋਂ ਵੱਧ ਯਾਰ ਮਦਦ ਕਰੋ ਭਰਾ।
ਹਾਂ, ਵੱਧ ਤੋਂ ਵੱਧ ਮਦਦ ਕਰੋ ਬਾਈ ਸਾਰੇ ਜਾਣੇ।
ਹਾਂ, ਸਾਰੇ ਹਾਂ, ਸਪੋਰਟ ਦੀ ਲੋੜ ਆ ਸਾਰੇ ਭਰਾਵਾਂ ਦੀ।
ਵੱਧ ਚੜ੍ਹ ਕੇ ਕਰੋ।
ਤੇ ਉੱਥੇ ਛੇਤੀ ਪੱਲੀ ਇੱਕ ਦਾ ਨਹੀਂ ਕੰਮ ਹੈਗਾ, ਉੱਥੇ ਬਹੁਤ ਆਪਣੇ ਭਰਾ ਹੀ ਆ ਜਿਹੜੇ ਉੱਧਰ ਪਾਣੀ ਆ ਗਿਆ, ਉੱਥੇ ਉਹਨਾਂ ਦੇ ਪਸ਼ੂਆਂ ਵਾਸਤੇ ਹਰਾ ਚਾਰੇ ਦੀ ਕੁਛ ਨਹੀਂ ਹੈਗਾ। ਤੂੜੀਆਂ ਉਹਨਾਂ ਦੀਆਂ ਪਾਣੀ 'ਚ ਭਿੱਜ ਚੁੱਕੀਆਂ ਨੇ ਕਿ ਉਹ 10-10, 12-12 ਫੁੱਟ ਪਾਣੀ ਆ ਗਿਆ।
ਕਣਕ ਗਈ।
ਅਸੀਂ ਅੱਜ ਫੋਨ ਕਰਕੇ ਪੁੱਛਿਆ ਸੀ ਉਹਨਾਂ ਭਰਾਵਾਂ ਤੋਂ, ਅਸੀਂ ਰਾਸ਼ਨ ਵੀ ਇਕੱਠਾ ਕਰਿਆ। ਉਹ ਕਹਿੰਦੇ ਰਾਸ਼ਨ ਦੀ ਨਹੀਂ ਸਾਨੂੰ ਲੋੜ, ਪਸ਼ੂਆਂ ਨੂੰ ਹਰੇ ਚਾਰੇ ਦੀ ਬਹੁਤ ਜ਼ਿਆਦਾ ਲੋੜ ਹੈ। ਉੱਥੇ ਵੱਧ ਤੋਂ ਵੱਧ ਬਾਈ ਸਹਿਯੋਗ ਕਰੋ। ਸਾਰੇ ਭਰਾਵਾਂ ਦਾ ਧੰਨਵਾਦ, ਸਾਰੇ ਭਰਾਵਾਂ ਦਾ।
ਪਾਣੀ ਪੀਣ ਵਾਲਾ।
ਹੈਂ?
ਇੱਕ ਪੀਣ ਵਾਲਾ ਪਾਣੀ ਭੇਜਿਆ ਕਰੋ ਭਾਈ।
ਹਾਂ, ਪੀਣ ਵਾਲਾ ਪਾਣੀ ਜ਼ਰੂਰ ਭੇਜੋ ਸਾਰੇ ਭਰਾ। ਹਾਂ। ਕਿਉਂ ਪੀਣ ਵਾਲਾ ਪਾਣੀ ਵੀ ਉੱਥੇ ਮੋਟਰਾਂ ਮੂਟਰਾਂ ਖੜ ਗਈਆਂ ਬਾਈ, ਲਾਈਟ ਆਉਂਦੀ ਨਹੀਂ। ਪੀਣ ਵਾਲੇ ਪਾਣੀ ਦੀ ਵੀ ਦਿੱਕਤ ਬਹੁਤ ਜ਼ਿਆਦਾ ਹੈ ਤੇ ਪਾਣੀ ਵੀ ਸਾਰੇ ਭਰਾ ਲੈ ਕੇ ਪੁੱਜੋ। ਧੰਨਵਾਦ ਸਾਰੇ ਭਰਾਵਾਂ ਦਾ।